ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਚੌਂਕੀ ਇੰਚਾਰਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਸ਼ੇੜੀਆਂ ਦੀ ਮਦਦ ਕਰਨ ਵਾਲਾ ਚੌਂਕੀ ਇੰਚਾਰਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਨਸ਼ੇੜੀਆਂ ਦੀ ਮਦਦ ਕਰਨ ਵਾਲਾ ਪੁਲਿਸ ਇੰਚਾਰਜ ਮੁਰਦਾਬਾਦ।
ਦੋਸ਼ੀਆਂ ਦੀ ਮਦਦ ਕਰਨ ਵਾਲਾ ਚੌਂਕੀ ਇੰਚਾਰਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੌਂਕੀ ਇੰਚਾਰਜ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵੀਡੀਓ ਬਣਾ ਭਾਜੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ। ਬੰਦ ਕਰੋ, ਬੰਦ ਕਰੋ। ਨਸ਼ੇੜੀਆਂ ਦਾ ਸਾਥ ਦੇਣ ਵਾਲੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਨਸ਼ੇੜੀਆਂ ਦਾ ਸਾਥ ਦੇਣ ਵਾਲੀ ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਉਹ ਸਤੀਸ਼ ਸੁਮਨ ਸੀਗਾ ਇੱਥੇ ਆਪਣੇ, ਉਹ ਨਾਲ ਸੀ ਗੱਡੀ 'ਚ ਬੈਠਾ। ਉਹ ਆਉਂਦੇ ਜੀ ਇਹਨੇ ਮੋਟਰਸਾਈਕਲ ਸਿੱਟ ਕੇ ਇਹਨਾਂ ਦੇ ਫੇਰ ਗਾਲਾਂ ਵਾਲਾ ਕੱਢਣ ਆਪੇ ਡੇਰੇ ਨੂੰ ਆਉਂਦੇ ਸੀ, ਉਹ ਪ੍ਰੋਗਰਾਮ ਸੀ ਡੇਰੇ ਦਾ। ਇਹ ਮੁੜ ਕੇ ਉਹ ਵਿਚਾਰਾ ਬਾਹਰ ਨਿਕਲਿਆ, ਉਹਦੇ ਚਪੇੜਾਂ ਚਪੂੜਾਂ ਮਾਰੀਆਂ, ਉਹ ਮਾਰ ਕੇ ਗਾਲਾਂ ਕੱਢੀਆਂ। ਇਹ ਆ ਕੇ ਉੱਥੇ ਵਾਲੇ ਚੌਂਕੀ ਵਾਲੇ, ਚੌਂਕੀ ਇੰਚਾਰਜ ਸਾਹਿਬ ਨੇ ਪਤਾ ਨਹੀਂ ਕਿਹਦਾ ਪ੍ਰੈਸ਼ਰ ਆ, ਕਹਿੰਦੇ ਜੀ ਉਹ ਮੈਨੂੰ ਫਲਾਨਾ ਜੀ ਮੈਨੂੰ ਫੋਨ ਕਰਦਾ, ਧਮਕਾਉਂਦਾ ਜੀ। ਸਾਹਿਬ ਨੇ ਇਹਨਾਂ ਨੂੰ ਕਿਹਾ ਵੀ ਕਿ 751 ਕਰੋ, ਇਹਨਾਂ ਨੇ 750 ਤੇ ਕਰਤੀ। ਵੀ ਤੁਸੀਂ ਇਹਨੂੰ ਤੋਰੋ ਜੇ ਬੰਦਾ ਮਾੜਾ ਆਇਆ ਤਾਂ ਉਹਨੂੰ ਫੇਰ ਇੱਥੇ ਰੱਖ ਲਿਆ। ਉਹ ਫੇਰ ਨਾ ਇਹਨਾਂ ਦੇ ਖਿਲਾਫ ਸਿਰ ਤੇ ਸੱਟ ਮਾਰ ਕੇ ਆ ਗਿਆ ਜੀ, ਮੇਰੇ ਸੱਟ ਮਾਰਤੀ ਕਹਿੰਦਾ ਨਾ। ਬਈ ਹੁਣ ਇਹ ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।
ਮਾਮਲਾ ਕੀ ਆ?
ਕਿਉਂਕਿ ਪਿਛਲੇ ਦਿਨਾਂ ਤੋਂ ਜਿਹੜਾ ਇੱਕ ਨੰਬਰਦਾਰ ਜਿਹੜੇ ਬਲਵਿੰਦਰ ਬੰਗਾ ਜੀ, ਇਹਨਾਂ ਦਾ ਇੱਕ ਵਿਵਾਦ ਚੱਲ ਰਿਹਾ ਸੀਗਾ ਪਿੰਡ ਦੇ ਕਿਸੇ ਸ਼ਰਾਰਤੀ ਅਨਸਰ ਦੇ ਨਾਲ। ਉਸ ਸੰਬੰਧ ਦੇ ਨਾਲ ਥੋੜ੍ਹੇ ਦਿਨਾਂ ਦੇ ਵਿੱਚ ਉਸ ਵਿਅਕਤੀ ਵੱਲੋਂ ਨੰਬਰਦਾਰ ਬਲਵਿੰਦਰ ਬੰਗਾ ਤੇ ਸਤੀਸ਼ ਸੁਮਨ ਨੂੰ ਰਸਤੇ ਵਿੱਚ ਘੇਰ ਕੇ ਇਹਨਾਂ ਨੂੰ ਗਾਲੀ ਗਲੋਚ ਕੀਤਾ ਔਰ ਇਹਨਾਂ ਨਾਲ ਧੱਕੇ ਮੁੱਕੀ ਕੀਤਾ, ਜਿਹਦੇ ਸੰਬੰਧ ਦੇ ਵਿੱਚ ਇਹਨਾਂ ਨੇ ਰਿਟਨ ਕੰਪਲੇਂਟ ਵੀ ਕੀਤੀ, ਪਰ ਚੌਂਕੀ ਇੰਚਾਰਜ ਜਿਹੜਾ ਉਹ ਸ਼ਰਾਰਤੀ ਅਨਸਰ ਦਾ ਜਿਹੜਾ ਸ਼ਰੇਆਮ ਪੱਖ ਪੂਰ ਰਿਹਾ ਸੀਗਾ, ਜਿਹੜੀ ਉਹਦੇ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਅੱਜ ਉਸ ਦੇ ਸੰਬੰਧ ਦੇ ਵਿੱਚ ਅੱਜ ਇੱਕ ਟਾਈਮ ਰੱਖਿਆ ਸੀ, ਜਦੋਂ ਇੱਥੇ ਚੌਂਕੀ ਦੇ ਵਿੱਚ ਆਏ ਔਰ ਸਤੀਸ਼ ਸੁਮਨ ਜੀ ਤੇ ਨੰਬਰਦਾਰ ਬਲਵਿੰਦਰ ਬੰਗਾ ਜੀ ਨੂੰ ਤੇ ਹੋਰ ਵੀ ਸਾਥੀਆਂ ਨੂੰ ਜਿਹੜਾ ਇੱਥੇ ਇਹਨਾਂ ਨੇ ਬਦਸਲੂਕੀ ਕੀਤੀ ਔਰ ਜਿਹੜੇ ਧੱਕੇ ਮਾਰ ਕੇ ਇਹਨਾਂ ਨੇ ਇੱਥੇ ਬੇਇੱਜ਼ਤ ਕੀਤਾ ਵੀ ਕਿਹਾ ਤੁਹਾਨੂੰ ਹਵਾਲਾਤ ਦੇ ਵਿੱਚ ਦੇਵਾਂਗੇ, ਜਿਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਪਰ SHO ਦਾ ਵੀ ਰਵੱਈਆ ਜਿਹੜਾ ਕੈਂਟ ਦਾ ਕੋਈ ਬੜਾ ਵਧੀਆ ਨਹੀਂ ਸੀਗਾ। ਅੱਜ ਇਹਨਾਂ ਨੇ ਸ਼ਰੇਆਮ ਜਿਹੜਾ ਪਰਾਗਪੁਰ ਚੌਂਕੀ ਦੇ ਵਿੱਚ ਸਮਾਜ ਦੇ ਜਿਹੜਾ ਇਹਨਾਂ ਯੋਧਿਆਂ ਦਾ ਘਾਟਾ ਕੀਤਾ, ਜਿਹਦੀ ਅਸੀਂ ਨਿੰਦਾ ਕਰਦੇ ਹਾਂ ਔਰ ਸਾਰੇ ਸਮਾਜ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ 10 ਵਜੇ ਕਮਿਸ਼ਨਰ ਦਫ਼ਤਰ ਪਹੁੰਚੋ, ਤਾਂ ਜੋ ਜਿਹੜਾ ਕਮਿਸ਼ਨਰ ਦਫ਼ਤਰ ਦਾ ਆਪਾਂ ਘਿਰਾਓ ਕਰਕੇ ਇਹ ਚੌਂਕੀ ਇੰਚਾਰਜ ਤੇ SHO ਨੂੰ ਆਪਾਂ ਸਸਪੈਂਡ ਕਰਾਈਏ, ਤਾਂ ਜੋ ਜਿਹੜੇ ਸਾਡੇ ਸਾਥੀ ਹੈਗੇ ਆ ਔਰ ਜਿਹੜਾ ਸਮਾਜ ਹੈਗਾ ਇਹਦਾ ਮਾਨ ਸਨਮਾਨ ਜਿਹੜਾ ਇਹਨਾਂ ਨੇ ਜਿਹੜਾ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਉਹਨੂੰ ਆਪਾਂ ਬਰਕਰਾਰ ਰੱਖੀਏ। ਸੋ ਸਾਰੇ ਸਾਥੀਆਂ ਨੂੰ ਬੇਨਤੀ ਆ ਵੀ ਕੱਲ੍ਹ ਨੂੰ 10 ਵਜੇ ਜਲੰਧਰ ਕਮਿਸ਼ਨਰ ਦਫ਼ਤਰ ਪਹੁੰਚੋ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।